ਪਤਾ ਨਹੀਂ ਅਸੀਂ Europe ਵਾਲੇ ਆਪਣਾ ਮਨ ਬਹਿਲਾਉਣ ਲਈ ਹੀ ਕਹਿ ਦਿੰਦੇ ਆ ਕਿ ਇਹ ਟੁੱਟਾ Europe ਕਿੰਨਾ ਸੋਹਣਾ, ਜਾਂ ਵਾਕਈ ਇਹ ਸੋਹਣਾ। ਵੈਸੇ ਦੁਨੀਆ ਭਰ ਆਉਂਦੀ ਆ ਇਹੀ ਟੁੱਟਾ ਦੇਖਣ। ਸੋ ਪੁਰਾਣੇ ਟੁੱਟਿਆਂ ਜਿਹਿਆਂ ਪਿੰਡਾਂ ਚੋਂ ਇਹ ਵੀ ਰਾਹਾਂ 'ਚ ਟੱਕਰ ਗਿਆ ਸਾਨੂੰ, Tuscany ਦੇ ਨਿੱਕੇ ਨਿੱਕੇ ਪਹਾੜਾਂ ਤੇ ਲੰਮੇ ਲੰਮੇ ਰੁੱਖਾਂ 'ਚ, ਨਾਮ Sarteano। ਉਹੀ ਘਟੀਆ ਜਿਹੀਆਂ ਗਲੀਆਂ ਸਕੂਨ ਭਰੀਆਂ, ਉਹੀ ਨਿੱਕੇ ਨਿੱਕੇ ਘਰ ਜਿਨ੍ਹਾਂ ਦੀ ਐਂਟਰੈਂਸ ਇੰਨੀ ਛੋਟੀ ਕਿ ਵੱਡੀਆਂ ਟੈਨਸ਼ਨਾਂ ਕੋਲੋਂ ਵੜਨਾ ਹੋਵੇ। ਐਫ ਵਨ ਫਿਫਟੀ ਤਾਂ ਪਿੰਡੋਂ ਬਾਹਰ ਹੀ ਖੜ੍ਹਾ ਕਰਨਾ ਪਊ। ਇਹਦੇ ਲਾਗੇ ਦੋ ਫੇਮਸ ਡੈਸਟੀਨੇਸ਼ਨਸ ਨੇ, ਇੱਕ Pienza ਨਾਮ ਦਾ ਪਿੰਡ ਤੇ ਦੂਸਰਾ Siena ਸ਼ਹਿਰ। ਪਰ ਇਹ ਪਿੰਡ ਉਹ ਪਿੰਡਾਂ ਚੋਂ ਇੱਕ ਜਿੱਥੇ ਅਜੇ ਟੂਰਿਸਟਾਂ ਗਾਹ ਨਹੀਂ ਪਾਇਆ। ਸੋਹਣਾ ਤੁਹਾਡੇ ਸਾਹਮਣੇ ਹੀ ਆ। ਪਿੰਡ 'ਚ ਦੋ ਛੋਟੇ ਛੋਟੇ ਹੋਟਲ ਨੇ ਤੇ ਇੱਕ ਕੈਂਪਿੰਗ ਗਰਾਊਂਡ ਜਿੱਥੇ ਟੈਂਟ 'ਚ ਰਹੋ, ਮੋਟਰ ਹੋਮ ਜਾਂ ਕਾਟੇਜ ਰੈਂਟ ਤੇ ਕਰ ਲਓ। ਐਵਰੇਜ ਪੰਜਾਹ ਤੋਂ ਸੌ ਕੁ ਯੂਰੋਸ ਖਰਚਾ ਵਾ ਇੱਕ ਦਿਨ ਦਾ। ਤਿੰਨ ਦਿਨ ਦਾ ਪਲਾਨ ਬਣਾ ਕੇ ਆਓ ਇੱਥੇ ਤੇ ਫੀਲ ਕਰੋ Tuscany ਦੀ ਖੂਬਸੂਰਤੀ ਨੂੰ। ਗਲੈਡੀਏਟਰ ਮੂਵੀ ਵੀ ਇੱਥੇ ਹੀ ਸ਼ੂਟ ਹੋਈ ਤੇ ਉਹ ਰਾਹ ਵੀ ਫੇਮਸ ਨੇ ਜਿਨ੍ਹਾਂ ਤੇ ਐਂਡ ਤੇ ਉਹ ਤੁਰਿਆ ਆਉਂਦਾ ਕਣਕ ਤੇ ਹੱਥ ਫੇਰਦਾ ਫੇਰਦਾ।